ਕਾਜ ਸਵਾਰੇ। ਵਾਹਿਗੁਰੂ, ਵਾਹਿਗੁਰੂ। ਤੁਮਰੇ ਕਾਜ ਸਵਾਰੇ, ਤੁਮਰੇ ਕਾਜ ਸਵਾਰੇ, ਸਤਿਗੁਰ।
ਤੁਮਰੇ ਕਾਜ ਸਵਾਰੇ ਸਤਿਗੁਰ, ਤੁਮਰੇ ਕਾਜ ਸਵਾਰੇ ਸਤਿਗੁਰ, ਤੁਮਰੇ ਕਾਜ ਸਵਾਰੇ। ਥਿਰ ਕਰ ਬੈਸੋ ਹਰਿ ਜਨ ਪਿਆਰੇ, ਸਤਿਗੁਰ ਤੁਮਰੇ ਕਾਜ ਸਵਾਰੇ। ਥਿਰ ਕਰ ਬੈਸੋ ਹਰਿ ਜਨ ਪਿਆਰੇ, ਸਤਿਗੁਰ ਤੁਮਰੇ ਕਾਜ ਸਵਾਰੇ। ਦੁਸ਼ਟ ਦੂਤ ਪਰਮੇਸ਼ਰ ਮਾਰੇ, ਜਨ ਕੀ ਪੈਜ ਰਖੀ ਕਰਤਾਰੇ। ਦੁਸ਼ਟ ਦੂਤ ਪਰਮੇਸ਼ਰ ਮਾਰੇ, ਜਨ ਕੀ
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਹਰਵਿੰਦਰ ਸਿੰਘ, ਤੁਹਾਡਾ ਮੇਰੇ ਚੈਨਲ Sikh Indian 'ਚ ਸਵਾਗਤ ਹੈ ਜੀ। ਅੱਜ ਅਸੀਂ ਪਹੁੰਚੇ ਹਾਂ ਜੀ ਧੰਨ ਧੰਨ ਬਾਬਾ ਦੀਪ ਸਿੰਘ ਜੀ ਵੈਲਫੇਅਰ ਸੁਸਾਇਟੀ ਅਤੇ ਸੰਗਤਾਂ ਦੀ ਸਹਿਯੋਗ ਨਾਲ 21 ਲੋੜਵੰਦ ਲੜਕੀਆਂ ਦੀ ਜੋ ਸ਼ਾਦੀ ਹੋ ਰਹੀ ਹੈ, ਸਾਰੀ ਤੁਹਾਨੂੰ ਵੀਡੀਓ 'ਚ ਵਿਖਾਵਾਂਗੇ ਕਿੱਦਾਂ ਕਿੱਦਾਂ ਸੁਸਾਇਟੀ ਦੇ ਮੇਨ ਜੋ ਸ਼ਾਦੀ ਹੋ ਰਹੀ ਆ। ਕੋਈ ਵੀ ਲੋੜਵੰਦ ਲੜਕੀ ਹੈ, ਉਹ ਅੱਗੇ ਤੁਹਾਨੂੰ ਵੀਡੀਓ 'ਚ ਕੰਟੈਕਟ ਨੰਬਰ ਮਿਲ ਜਾਏਗਾ। ਕੋਈ ਵੀ ਲੋੜਵੰਦ ਲੜਕੀ ਦਾ ਪਰਿਵਾਰ ਉਹ ਕੰਟੈਕਟ ਨੰਬਰ ਕਰਕੇ ਇਸ ਸ਼ਾਦੀ ਦਾ ਹਿੱਸਾ ਬਣ ਸਕਦਾ ਹੈ। ਜੋ ਵੀ ਲੋੜਵੰਦ ਦਾ ਸਮਾਨ ਹੈ ਲੜਕੀਆਂ ਨੂੰ, ਉਹ ਸਾਰਾ ਦਿੱਤਾ ਜਾਏਗਾ। ਤੁਸੀਂ ਵੀਡੀਓ 'ਚ ਦੇਖ ਸਕਦੇ ਜੇ। ਚੱਲਦੇ ਹਾਂ ਅਸੀਂ ਅੰਦਰ, ਤੁਹਾਨੂੰ ਦਿਖਾਉਂਦੇ ਹਾਂ 20 ਤੋਂ 25 ਤਰ੍ਹਾਂ ਦਾ ਸਮਾਨ, ਜਿਹਦੇ ਵਿੱਚ ਡਬਲ ਬੈੱਡ, ਅਲਮਾਰੀ, ਫਰਿੱਜ, ਜੋ ਵੀ ਲੜਕੀਆਂ ਨੂੰ ਸਮਾਨ ਲੋੜਵੰਦ ਦਿੱਤਾ ਜਾਂਦਾ ਵਿਆਹ ਸ਼ਾਦੀ ਤੇ, ਉਹ ਸਾਰਾ ਦਿੱਤਾ ਜਾਂਦਾ ਹੈ। ਤੁਹਾਨੂੰ ਸਾਰਾ ਅੱਗੇ ਵੀਡੀਓ ਰਾਹੀਂ ਵਿਖਾਉਂਦੇ ਹਾਂ। ਵੀਡੀਓ 'ਚ ਬਣੇ ਰਹੋ। ਵੀਡੀਓ ਨੂੰ like, comment, share, channel subscribe ਜ਼ਰੂਰ ਕਰਿਓ। ਚੱਲਦੇ ਹਾਂ ਅਸੀਂ ਅੰਦਰ। Dhan Dhan Baba Deep Singh Ji Velfear Susaiti Amritsar ਵੱਲੋਂ ਸਮੂਹ ਸੰਗਤਾਂ ਦੇ ਸਹਿਯੋਗ ਨਾਲ 21 ਲੋੜਵੰਦ ਲੜਕੀਆਂ ਦੇ ਆਨੰਦ ਕਾਰਜ ਕਰਾਏ ਜਾ ਰਹੇ ਹੈ ਜੀ। ਧੀਆਂ ਨੂੰ ਦੇਣ ਦੀ ਜੋ ਘਰੇਲੂ ਸਮਾਨ ਹੈ, ਉਹ ਤੁਹਾਨੂੰ ਦਿਖਾ ਰਹੇ ਹਾਂ। ਅਲਮਾਰੀ ਹੈ, ਡਬਲ ਬੈੱਡ, ਸਾਰਾ ਸਮਾਨ ਇੱਥੇ ਜੋ ਲੱਗਾ ਹੋਇਆ ਵਾ, ਗੱਦੇ, ਸਰਾਣੇ, ਕੰਬਲ ਤੁਸੀਂ ਦੇਖ ਰਹੇ, ਕੁੱਕਰ, ਅਲਮਾਰੀ, ਪੱਖੇ, ਜੋ ਤੁਸੀਂ ਡਿਨਰ ਸੈੱਟ, ਪਰਸ, ਸੂਟ, ਸਰਾਣੇ, ਫਰਿੱਜ, ਜੋ ਵੀ ਘਰੇਲੂ ਸਮਾਨ ਬਾਕੀ ਤੁਸੀਂ ਇੱਥੇ ਪੜ੍ਹ ਸਕਦੇ ਸਾਰਾ 23 ਤਰ੍ਹਾਂ ਦਾ ਸਮਾਨ ਹੈ ਸਾਰਾ ਕੁੜੀਆਂ ਨੂੰ, ਧੀਆਂ ਨੂੰ ਦਿੱਤਾ ਜਾਏਗਾ ਜੀ। 21 ਲੋੜਵੰਦ ਲੜਕੀਆਂ ਦਾ ਸ਼ਾਦੀ ਹੋ ਰਹੀ ਹੈ ਜੀ।
21 ਜੋ ਆਨੰਦ ਕਾਰਜ ਹੋਣੇ ਆ, ਉਹਨਾਂ ਲਈ ਜੋ ਉਹਨਾਂ ਦੇ ਨਾਲ ਬਰਾਤਾਂ ਨਾਲ ਜੋ ਲੜਕੀ ਵਾਲਿਆਂ ਨਾਲ ਬੰਦੇ ਆਣੇ ਆ, ਉਹਨਾਂ ਲਈ ਪੂਰਾ ਬ੍ਰੇਕਫਾਸਟ ਦਾ ਪ੍ਰਬੰਧ ਕੀਤਾ ਹੈ ਸੁਸਾਇਟੀ ਵੱਲੋਂ। ਤੇ ਉਸ ਤੋਂ ਬਾਅਦ ਆਨੰਦ ਕਾਰਜ ਹੋਣਗੇ। ਉਸ ਤੋਂ ਬਾਅਦ ਜੋ ਰੋਟੀ ਦਾ ਵੀ ਪ੍ਰਬੰਧ ਪੂਰਾ ਸੁਸਾਇਟੀ ਵੱਲੋਂ ਕੀਤਾ ਗਿਆ ਵਾ। ਬਹੁਤ ਹੀ ਵਧੀਆ ਉਪਰਾਲਾ ਕੀਤਾ ਗਿਆ। ਤੁਹਾਨੂੰ ਅੱਗੇ ਸਾਰੀ ਵੀਡੀਓ ਰਾਹੀਂ ਸਾਰਾ ਤੁਹਾਨੂੰ ਦਿਖਾਵਾਂਗੇ, ਬਣੇ ਰਹੋ ਵੀਡੀਓ 'ਚ।
ਕਾਜ ਸਵਾਰੇ। ਵਾਹਿਗੁਰੂ ਵਾਹਿਗੁਰੂ। ਤੁਮਰੇ ਕਾਜ ਸਵਾਰੇ, ਤੁਮਰੇ ਕਾਜ ਸਵਾਰੇ ਸਤਿਗੁਰ।
ਤੁਮਰੇ ਕਾਜ ਸਵਾਰੇ ਸਤਿਗੁਰ, ਤੁਮਰੇ ਕਾਜ ਸਵਾਰੇ ਸਤਿਗੁਰ, ਤੁਮਰੇ ਕਾਜ ਸਵਾਰੇ। ਥਿਰ ਕਰ ਬੈਸੋ ਹਰਿ ਜਨ ਪਿਆਰੇ, ਸਤਿਗੁਰ ਤੁਮਰੇ ਕਾਜ ਥਿਰ ਕਰ ਬੈਸੋ ਹਰ ਜਨ ਪਿਆਰੇ ਸਤਿਗੁਰ। ਪੱਲੇ ਤੈਂਡੇ ਲਾਗੀ, ਪੱਲੇ ਤੈਂਡੇ ਲਾਗੀ, ਪੱਲੇ ਤੈਂਡੇ ਲਾਗੀ, ਪੱਲੇ ਤੈਂਡੇ ਲਾਗੀ। ਹੱਬੇ ਸਾਜ ਉਡਾਵੇ ਡਿਠੇ ਨਿੰਦਾ ਨਾਨਕ ਜੀ ਮੈਂ ਹੱਬ ਵਜਾਈ ਛੋੜਿਆ। ਉਸਤਤ ਨਿੰਦਾ ਨਾਨਕ ਜੀ ਮੈਂ ਹੱਬ। ਹਰ ਪਹਿਲੜੀ ਲਾ ਪਰਵੀਰਤੀ ਕਰਮ ਦ੍ਰਿੜਾਇਆ ਬਲਰਾਮ ਜੀਓ। ਬਾਣੀ ਬ੍ਰਹਮਾ ਵੇਦ ਧਰਮ ਦ੍ਰਿੜੋ ਪਾਪ ਤਜਾਇਆ ਬਲਰਾਮ ਜੀਓ। ਧਰਮ ਦ੍ਰਿੜੋ ਹਰਿ ਨਾਮ ਧਿਆਵੋ, ਸਿਮਰਤ ਨਾਮ ਦ੍ਰਿੜਾਇਆ। ਸਤਿਗੁਰ ਗੁਰ ਪੂਰਾ ਰਾਧੋ ਸਭ ਕਿਲ ਸਹਿਜ ਆਨੰਦ ਹੋਆ ਵਡ ਭਾਗੀ ਮਨ ਹਰ ਹਰ ਮੀਠਾ ਲਾਇਆ। ਜਨ ਕਹੈ ਨਾਨਕ ਨਾਮ ਪਹਿਲੀ ਆਰੰਭ ਕਾਜ ਰਚਾਇਆ। ਸਹਿਜ ਆਨੰਦ ਹੋਆ ਵਡ ਭਾਗੀ ਮਨ ਹਰ ਹਰ।
ਅਨਹਦ ਸ਼ਬਦ ਵਜਾਏ ਜਨ ਨਾਨਕ।
ਹਰ ਦੂਜੜੀ ਲਾ ਸਤਿਗੁਰ ਪੁਰਖ ਮਿਲਾਇਆ, ਮਿਲਾਇਆ ਬਲਰਾਮ ਜੀਓ। ਨਿਰਭਉ ਭੈ ਮਨ ਹੋਏ ਹੋਵੈ, ਮੈਲ।
ਗਵਾਇਆ ਬਲਰਾਮ ਜੀਓ। ਨਿਰਮਲ ਕੋ ਪਾਇਆ, ਹਰ ਗੁਣ ਗਾਇਆ, ਹਰ ਵੇਖੈ ਰਾਮ ਹਦੂਰੇ। ਮਨ ਚਾਉ ਭਇਆ, ਬੈਰਾਗੀਆ ਬਲਰਾਮ ਜੀਓ। ਸੰਤ ਜਨਾ ਬਲਰਾਮ ਜੀਓ। ਸੰਤ ਜਨਾ ਹਰ ਮਿਲ ਹਰ ਪਾਇਆ, ਵਡ ਭਾਗੀਆ ਬਲਰਾਮ ਜੀਓ। ਨਿਰਮਲ ਹਰ ਪਾਇਆ, ਹਰ ਗੁਣ ਗਾਇਆ। ਸੰਤ ਜਨਾ ਵਡ ਭਾਗੀ ਪਾਇਆ, ਹਰ ਕਥੀਐ ਅਕਥ। ਹਰ ਚੌਥੜੀ ਲਾ ਮਨ ਸਹਿਜ ਭਇਆ, ਹਰ ਪਾਇਆ ਬਲਰਾਮ ਜੀਓ। ਗੁਰਮੁਖ ਮਿਲਿਆ ਸੁ ਪਾਏ ਹਰ ਮਨ ਤਨ ਮੀਠਾ ਲਾਇਆ ਬਲਰਾਮ ਜੀਓ। ਰਾਮ ਜੀਓ। ਹਰ ਮੀਠਾ ਲਾਇਆ, ਮੇਰੇ ਪ੍ਰਭ ਪਾਇਆ, ਅਨਦਿਨ ਹਰ ਲਿਵ ਲਾਈ। ਮਨ ਚਿੰਦਿਆ ਮਲ ਪਾਇਆ, ਸੁਆਮੀ ਹਰ ਨਾਮ ਵਜੀ ਵਧਾਈ। ਹਰ ਪ੍ਰਭ ਠਾਕੁਰ ਕਾਜ ਰਚਾਇਆ, ਤਨ ਹਿਰਦੈ ਨਾਮ ਵਿਗਾਸੀ। ਜਨ ਨਾਨਕ ਬੋਲੇ ਜੋਤੀ ਲਾਵੈ, ਹਰ ਪਾਇਆ ਪ੍ਰਭ ਅਬਿਨਾਸੀ। ਜਨ ਨਾਨਕ ਬੋਲੇ ਜੋਤੀ ਲਾਵੈ, ਹਰ ਪਾਇਆ ਪ੍ਰਭ। ਪਾਰ ਬ੍ਰਹਮ ਪ੍ਰਭ ਪਾਇਆ, ਉਤਰੇ ਸਗਲ ਕਸੂਰੇ।
ਅਰਦਾਸ। ਏਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਉਤੀ ਸਹਾਇ ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਉਤੀ ਸਿਮਰ ਕੇ ਗੁਰੂ ਨਾਨਕ ਲਈ ਧਿਆਏ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸ ਲਈ ਸਹਾਇ। ਔਰ Dhan Dhan Baba Deep Singh Velfear Susaiti Vlo ਜੋੜਿਆਂ ਦੇ ਦਤਾਰ ਪਿਤਾ ਜੀਓ, ਆਨੰਦ ਕਾਰਜ ਆਪ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਵਿੱਚ ਹੋਏ ਹਨ। ਤੇਰਾ ਗੜਿਆ ਤੇਰਾ ਨਾਮ ਚਿਤ ਆਵੇ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਜੋ ਤੁਸੀਂ ਸਮਾਨ ਦੇਖ ਰਹੇ ਹੋ, ਇਹ ਸੁਸਾਇਟੀ ਵੱਲੋਂ ਲੜਕੀ ਦੇ ਪਰਿਵਾਰ ਨੂੰ ਦਿੱਤਾ ਜਾ ਰਿਹਾ ਸ਼ਾਦੀ ਤੇ। ਸਾਰਾ ਤੁਸੀਂ ਦੇਖ ਸਕਦੇ ਜੀ, 21 ਲੋੜਵੰਦ ਲੜਕੀਆਂ ਦੀ ਸ਼ਾਦੀ ਹੋਈ ਆ।
ਜੇ ਕਿਸੇ ਨੇ ਲੋੜਵੰਦ ਲੜਕੀ ਹੋਵੇ ਸ਼ਾਦੀ ਲਈ, ਇਹ ਅੱਗੇ ਤੁਹਾਨੂੰ ਵੀਡੀਓ 'ਚ ਨੰਬਰ ਦੇ ਦਾਂਗੇ, ਉਹ ਕੰਟੈਕਟ ਕਰ ਸਕਦਾ ਹੈ ਜੀ। ਧੰਨਵਾਦ।
ਸਕਰੀਨ ਤੇ ਨੰਬਰ ਚੱਲ ਰਿਹਾ ਜੀ, ਜੋ ਵੀ ਜਾਣਕਾਰੀ ਕਿਸੇ ਨੇ ਲੈਣੀ ਹੋਵੇ ਬਰਜਿੰਦਰ ਸਿੰਘ ਟਿੰਕੂ ਜੀ ਕੋਲ ਲੈ ਸਕਦਾ ਜੀ।
ਤੁਹਾਨੂੰ ਸਾਰਾ ਇੱਥੇ ਜੋ 21 ਲੋੜਵੰਦ ਲੜਕੀਆਂ ਦੀ ਸ਼ਾਦੀ ਹੋਈ ਸੀ, ਧੰਨ ਧੰਨ ਬਾਬਾ ਦੀਪ ਸਿੰਘ ਵੈਲਫੇਅਰ ਸੁਸਾਇਟੀ ਵੱਲੋਂ 21 ਲੋੜਵੰਦ ਲੜਕੀਆਂ ਦੀ ਜੋ ਸ਼ਾਦੀ ਹੋਈ ਹੈ, ਤੁਹਾਨੂੰ ਸਾਰਾ ਪਿੱਛੇ ਵੀਡੀਓ 'ਚ ਦਿਖਾ ਦਿੱਤਾ ਵਾ। ਤੇ ਜੋ ਇੱਥੇ 25 ਤਰ੍ਹਾਂ ਦਾ ਇਹਨਾਂ ਨੇ ਲੋੜਵੰਦ ਸਮਾਨ ਸਾਰਾ ਦਿੱਤਾ, ਤੁਸੀਂ ਪਿੱਛੇ ਦੇਖ ਸਕਦੇ ਹੋ। ਤੇ ਇਸ ਵੀਡੀਓ ਨੂੰ ਅਸੀਂ ਇੱਥੇ ਐਂਡ ਕਰਦੇ ਹਾਂ, ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।